ਵੱਡੀ ਖਬਰ ਅਪਡੇਟ ਕਰ ਰਹੇ ਹਾਂ, ਜਿੱਥੇ ਰਾਜਵੀਰ ਜਵੰਦਾ ਦਾ ਅੱਜ 10:55 ਮਿੰਟ ਦੇ ਉੱਤੇ ਉਹਨਾਂ ਦਾ ਦੇਹਾਂਤ ਹੋ ਗਿਆ ਅਤੇ ਇਹ ਜਾਣਕਾਰੀ ਅਭਿਸ਼ੇਕ, ਡਾਇਰੈਕਟਰ ਫੋਰਟਿਸ ਹਸਪੀਟਲ ਦੇ ਨੇ ਸਾਂਝੀ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਰਾਜਵੀਰ ਜਵੰਦਾ ਜਦੋਂ ਹਾਰਟ ਅਟੈਕ ਆਉਣ ਕਰਕੇ ਉਹਨਾਂ ਨੂੰ ਸਾਹ ਜਿਹੜਾ ਨਹੀਂ ਆਇਆ ਗਿਆ, ਤਾਂ ਬਣਾਉਟੀ ਸਾਹ ਦੇਣ ਦੀ ਕੋਸ਼ਿਸ਼ ਕੀਤੀ ਗਈ, ਪਰ ਸਾਹ ਜਿਹੜਾ ਆ ਉਹਨਾਂ ਦਾ ਨਹੀਂ ਚੱਲ ਸਕਿਆ, ਜਿਸ ਤੋਂ ਬਾਅਦ ਉਹਨਾਂ ਦੇ ਦੇਹਾਂਤ ਹੋ ਗਿਆ ਤੇ ਪਰਿਵਾਰ ਤੇ ਇਹ ਜਿਹੜਾ ਦੁੱਖਾਂ ਦਾ ਪਹਾੜ ਟੁੱਟਿਆ। ਤੇ ਰਾਜਵੀਰ ਜਵੰਦਾ 12 ਦਿਨ ਪਹਿਲਾਂ ਜਦੋਂ ਉਹ ਇਹ ਬੱਦੀ ਦੇ ਨਜ਼ਦੀਕ ਉਹਨਾਂ ਦਾ ਐਕਸੀਡੈਂਟ ਹੋਇਆ ਸੀਗਾ, ਇਹ ਸ਼ਿਮਲਾ ਵੱਲ ਨੂੰ ਜਾ ਰਹੇ ਸੀਗੇ, ਤਾਂ ਉਸ ਤੋਂ ਬਾਅਦ ਜਿਹੜਾ ਆ ਉਹਨਾਂ ਨੂੰ ਜਿਹੜਾ ਆ ਐਕਸੀਡੈਂਟ ਦੌਰਾਨ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀਗਾ, ਤਾਂ ਜੇਰੇ ਇਲਾਜ ਦੌਰਾਨ ਉਹਨਾਂ ਦਾ ਜਿਹੜਾ ਆ ਹੁਣ ਦੇਹਾਂਤ ਹੋ ਗਿਆ। ਪਰ ਪਰਿਵਾਰ ਦੇ ਨਾਲ ਜਿਹੜਾ ਦੁੱਖਾਂ ਦਾ ਪਹਾੜ ਟੁੱਟਿਆ, ਕਿਤੇ ਪੰਜਾਬੀ ਗਾਇਕ ਦਾ ਇਹ ਹੀਰਾ ਜਿਹੜਾ ਆ ਹੁਣ ਸਾਡੇ ਤੋਂ ਖੁੱਝਿਆ ਹੋਇਆ ਨਜ਼ਰ ਆ ਰਿਹਾ। ਤੇ ਗੱਲਬਾਤ ਕਰੀਏ ਤਾਂ ਜਿੱਥੇ ਮਨਕੀਰਤ ਔਲਖ, ਪੰਜਾਬੀ ਵੱਡੇ ਸਿੰਗਰਾਂ ਨੇ ਵੀ ਜਿਹੜਾ ਆ ਇਹਨਾਂ ਦਾ ਦੁੱਖ ਪ੍ਰਗਟ ਕੀਤਾ ਆ ਤੇ ਦੁੱਖ ਆਪਣਾ ਸਾਂਝਾ ਕੀਤਾ ਆ, ਤੇ ਉੱਥੇ ਗੁਰਪ੍ਰੀਤ ਘੁੱਗੀ ਦੀ ਗੱਲਬਾਤ ਕਰੀਏ ਤਾਂ ਉਹਨਾਂ ਨੇ ਵੀ ਜਿਹੜਾ ਆਪਣਾ ਦੁੱਖ ਸਾਂਝਾ ਕੀਤਾ ਹੈ। ਤੇ ਇੱਥੇ ਲਗਾਤਾਰ ਜਿਹੜੇ ਨੇ ਫੋਰਟਿਸ ਹਸਪਤਾਲ ਦੇ ਵਿੱਚ ਹੁਣ ਸਾਰੇ ਪਰਿਵਾਰ ਮੈਂਬਰ ਜਿਹੜੇ ਨੇ ਪਹੁੰਚ ਚੁੱਕੇ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਵੀ ਜਿਹੜੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਕਹਿ ਲਈਏ ਕਿ ਜਾਂ ਗੱਲਬਾਤ ਰੱਖਣ ਦੀ ਕੋਸ਼ਿਸ਼ ਕਰਾਂਗੇ ਆਪਾਂ, ਜਦੋਂ ਸਾਡੇ ਨਾਲ ਮੁਲਾਕਾਤ ਹੋਵੇਗੀ। ਤਾਂ ਇਹ ਇਸ ਵਕਤ ਵੱਡੀ ਜਿਹੜੀ ਆ ਖਬਰ ਤੁਹਾਨੂੰ ਸਾਂਝੀ ਕਰ ਰਹੇ ਹਾਂ।